ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ pollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬੀ ਗਾਇਕ Singaa। ਸੋ ਫਿਲਹਾਲ ਹੁਣ Singaa ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਉਹਨਾਂ ਦਾ ਉਸ ਉਹਨਾਂ ਇਲਾਕਿਆਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚ ਚੁੱਕੇ ਨੇ ਗਰਾਊਂਡ ਜ਼ੀਰੋ ਤੋਂ। ਤਾਂ ਖਾਸ ਤਸਵੀਰਾਂ ਸਿੰਘੇ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਉਹ ਖੁਦ ਕਿਸ਼ਤੀਆਂ ਖਿੱਚਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਜਿਹੜੀਆਂ ਕਿਸ਼ਤੀਆਂ ਨੇ ਇਹ ਇਲੈਕਟ੍ਰੋਨਿਕ ਬੋਟਸ ਨਹੀਂ ਨੇ, ਬਟ ਕੀ ਕਹਿੰਦੇ ਦੂਜੇ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਇਹਨਾਂ ਕਿਸ਼ਤੀਆਂ ਨੂੰ ਜਿਹੜਾ ਆਪਣੋਂ ਰੱਸੀ ਪਾ ਕੇ ਜਿਹੜਾ ਸਿੰਘੇ ਦੇ ਵੱਲੋਂ ਤੇ ਉਹਨਾਂ ਦੀ ਟੀਮ ਦੇ ਵੱਲੋਂ ਖਿੱਚ ਕੇ ਲੋਕਾਂ ਤੱਕ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਹਾਲਾਂਕਿ ਉਹਨਾਂ ਦੀ ਇਸ ਵੀਡੀਓ ਦੇ ਥੱਲੇ ਲੋਕਾਂ ਨੇ ਇਹ ਕਿਹਾ ਹੈ ਕਿ ਇਹਨੂੰ ਕਹਿੰਦੇ ਨੇ ਅਸਲ ਸੇਵਾ, ਇਹਨੂੰ ਕਹਿੰਦੇ ਨੇ ਅਸਲੀ ਪੰਜਾਬੀਅਤ। ਸੋ ਨਾ ਸਿਰਫ ਪੰਜਾਬ ਦੇ ਲੋਕੀ ਬਲਕਿ ਕਲਾਕਾਰ ਤੋਂ ਲੈ ਕੇ ਪੂਰੀ ਇੰਡਸਟਰੀ ਇਸ ਵੇਲੇ ਫਿਲਹਾਲ ਪੰਜਾਬ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੀ ਹੋਈ ਹੈ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਕੋਈ ਆਪਣਾ ਦਿਨ ਰਾਤ ਇਹਨਾਂ ਇਲਾਕਿਆਂ ਦੇ ਵਿੱਚ ਲਗਾ ਰਿਹਾ ਹੈ, ਰਾਸ਼ਨ ਮੁਹੱਈਆ ਕਰਵਾ ਰਿਹਾ ਹੈ, ਜਿਹੜੀਆਂ ਉਹਨਾਂ ਦੀ ਜ਼ਰੂਰੀ ਚੀਜ਼ਾਂ ਨੇ ਉਹਨਾਂ ਦੀ ਪਹੁੰਚ ਉਹਨਾਂ ਤੱਕ ਕਰਵਾਈ ਜਾ ਰਹੀ ਹੈ। ਤਾਂ ਦਿਨ ਰਾਤ ਇਹ ਸਹਾਇਤਾ ਜਿਹੜੀ ਹੈ ਹਰ ਇੱਕ ਪੰਜਾਬੀ ਦੇ ਵੱਲੋਂ ਮੋਢੇ ਦੇ ਨਾਲ ਮੋਢਾ ਜੋੜ ਕੇ ਕੀਤੀ ਜਾ ਰਹੀ ਹੈ।
ਵੀ ਸੱਚੀ ਯਾਰ ਬੰਦਾ ਨਾ ਦਿਲੋਂ ਡਾਊਨ ਟੂ ਅਰਥ ਬੰਦਾ।
ਹੋ ਟਾਈਮ ਟਾਈਮ ਉੱਤੇ ਪੈਂਦੀ ਮਾਰਨੀ, ਕਦੇ ਰੁੜ ਜਾਂਦੇ ਘਰ ਕਦੇ ਕਾਰ ਨੀ। ਹਾਂ ਸਰਕਾਰਾਂ ਕਿੱਥੇ ਖੜਦੀਆਂ ਨਾਲ ਨੀ, ਸਾਡੇ ਪਾਣੀ ਵਿੱਚ ਫਿਰਦੇ ਜਵਾਨੀ। ਹੋ ਅਸੀਂ ਹੁੰਨੇ ਆ ਪੰਜਾਬੀ ਨੀ, ਅਸੀਂ ਹੁੰਨੇ ਆ ਪੰਜਾਬੀ, ਹਾਂ ਅਸੀਂ ਹੁੰਨੇ ਆ ਪੰਜਾਬੀ ਓਏ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਕਿਸਾਨ ਭਰਾ ਨੇ, ਹੌਸਲਾ ਰੱਖਣਾ ਆਪਾਂ ਸਾਰਿਆਂ ਨੇ। ਮਾੜਾ ਟਾਈਮ ਆਉਂਦਾ, ਇਹਦਾ ਮਤਲਬ ਇਹ ਨਹੀਂ, ਮੈਨੂੰ ਪਤਾ ਸਾਡੇ ਅੱਗੇ ਕਿਸਾਨਾਂ ਦੇ ਉੱਤੇ ਬਹੁਤ ਅੱਤਿਆਚਾਰ ਹੋਏ ਨੇ ਤੇ ਸਾਡੇ ਕਿਸਾਨ ਭਰਾ ਭਾਵੁਕ ਵੀ ਬਹੁਤ ਛੇਤੀ ਨੇ ਤੇ ਗਲਤ ਸਟੈਪ ਬਹੁਤ ਛੇਤੀ ਚੱਕ ਜਾਂਦੇ ਨੇ, ਪਰ ਆਪਾਂ ਇਕੱਠੇ ਹੋਣਾ, ਇਕੱਠੇ ਹੋ ਕੇ ਆਪਾਂ ਨਾ ਆਪਦਾ ਪੰਜਾਬ ਬਚਾਉਣਾ ਹੈ ਆਪਾਂ।
ਤੇ ਉਹਤੇ ਹੀ ਜਿਹੜੇ ਗਾਇਕ ਜਾਂ ਜਿਹੜੇ ਕਲਾਕਾਰ ਖਾਸ ਤੌਰ ਤੇ ਇਹਨਾਂ ਇਲਾਕਿਆਂ ਦੇ ਵਿੱਚ ਨਹੀਂ ਪਹੁੰਚ ਪਾ ਰਹੇ ਨੇ, ਉਹ ਹੁਣ ਖਾਸ ਤੌਰ ਤੇ ਆਪਣੇ ਘਰੋਂ ਬੈਠੇ ਜਾਂ ਜਿੱਥੇ ਵੀ ਉਹਨਾਂ ਦੀ ਫਿਲਹਾਲ ਰਿਹਾਇਸ਼ ਹੈ ਉੱਥੋਂ ਦੀ ਉਹ ਵੀਡੀਓਜ਼ ਬਣਾ ਕੇ ਇਹ ਚੀਜ਼ ਸੁਨੇਹਾ ਸਾਰਿਆਂ ਨੂੰ ਜ਼ਰੂਰ ਦੇ ਰਹੇ ਨੇ ਕਿ ਜਿਨ੍ਹਾਂ ਨੇ ਫਿਲਹਾਲ ਇਸ ਚੀਜ਼ ਦੇ ਵਿੱਚ ਆਪਣਾ ਯੋਗਦਾਨ ਨਹੀਂ ਪਾਇਆ ਹੈ ਉਹ ਖਾਸ ਤੌਰ ਤੇ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚਣ ਤੇ ਉੱਥੇ ਉਹਨਾਂ ਦੀ ਮਦਦ ਜ਼ਰੂਰ ਕਰਨ। ਸੋ ਮੀਤ ਬਲਜੀਤ ਦੇ ਵੱਲੋਂ ਵੀ ਇਹ ਜ਼ਰੂਰ ਗੱਲ ਆਖੀ ਗਈ ਹੈ ਕਿ ਉਹਨਾਂ ਦੇ ਵੱਲੋਂ ਆਪਣੀ ਟੀਮ ਦੀ ਸਹਾਇਤਾ ਦੇ ਨਾਲ ਆਪਣੀ ਟੀਮ ਜਿਹੜੀ ਹੈ ਫਿਲਹਾਲ ਗਰਾਊਂਡ ਜ਼ੀਰੋ ਤੇ ਭੇਜੀ ਗਈ ਹੈ ਤੇ ਜਿਨ੍ਹਾਂ ਕੋਲੋਂ ਜਿੰਨਾ ਸਰਦਾ ਬਣਦਾ ਹੈ ਹਰ ਕੋਈ ਉਹਨਾਂ ਦੀ ਮਦਦ ਜਿਹੜੀ ਜ਼ਰੂਰ ਕਰ ਰਿਹਾ ਹੈ। ਸੋ ਆਓ ਵੇਖ ਲੈਂਦੇ ਮੀਤ ਬਲਜੀਤ ਦਾ ਕੀ ਕੁਝ ਕਹਿਣਾ ਹੈ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਹੜ੍ਹਾਂ ਕਾਰਨ ਪੰਜਾਬ ਵਿੱਚ ਬਹੁਤ ਨੁਕਸਾਨ ਹੋਇਆ ਹੈ ਤੇ ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਆਪਣੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਵੇ।
ਤੇ ਸਾਡੀ ਟੀਮ ਵੀ ਆਪਣੇ ਵੱਲੋਂ ਯੋਗਦਾਨ ਪਾ ਰਹੀ ਹੈ। ਪਰਮਾਤਮਾ ਕਿਰਪਾ ਕਰੇ, ਸਭ ਦੇ ਘਰੇ ਖੁਸ਼ੀ ਆਵੇ।
ਗੱਲ ਕਰਦੇ ਹਾਂ ਹੁਣ ਰੁਪਿੰਦਰ ਹਾਂਡਾ ਦੀ, ਤਾਂ ਰੁਪਿੰਦਰ ਹਾਂਡਾ ਵੀ ਫਿਲਹਾਲ ਬਾਹਰਲੇ ਮੁਲਕਾਂ ਦੇ ਵਿੱਚ ਆਪਣੇ ਸ਼ੋਜ਼ ਦੇ ਵਿੱਚ ਬਿਜ਼ੀ ਹੈ। ਹਾਲਾਂਕਿ ਇੱਥੇ ਇਹਨਾਂ ਕਲਾਕਾਰਾਂ ਦਾ ਇਹ ਜ਼ਰੂਰ ਕਹਿਣਾ ਹੈ ਕਿ ਜਿਹੜੀਆਂ ਉਹਨਾਂ ਦੀਆਂ ਪਹਿਲੇ ਕਮਿਟਮੈਂਟਸ ਹੋ ਚੁੱਕੀਆਂ ਨੇ ਆਪਣੇ ਪ੍ਰੋਜੈਕਟਸ ਨੂੰ ਲੈ ਕੇ, ਆਪਣੇ ਕੰਮਾਂ ਕਾਰਾਂ ਨੂੰ ਲੈ ਕੇ, ਉਹ ਫਿਲਹਾਲ ਉਹਨਾਂ ਕਮਿਟਮੈਂਟਸ ਤੋਂ ਡਿਨਾਈ ਨਹੀਂ ਕਰ ਸਕਦੇ, ਪਰ ਉਹਨਾਂ ਦੇ ਵੱਲੋਂ ਆਪਣੀ ਟੀਮਾਂ ਦੀ ਮਦਦ ਦੇ ਨਾਲ ਉੱਥੇ ਜਿਹੜੀ ਹੈ ਜ਼ਰੂਰ ਪਹੁੰਚ ਕੀਤੀ ਜਾ ਰਹੀ ਹੈ ਇਹਨਾਂ ਖੇਤਰਾਂ ਦੇ ਵਿੱਚ। ਇਸੇ ਦੇ ਵਿਚਕਾਰ ਰੁਪਿੰਦਰ ਹਾਂਡਾ ਨੇ ਵੀ ਆਪਣਾ ਪੱਖ ਰੱਖਿਆ ਹੈ। ਉਹਨਾਂ ਨੇ ਦੱਸਿਆ ਹੈ ਕਿ ਉਹ ਫਿਲਹਾਲ ਪੰਜਾਬ ਨਹੀਂ ਆ ਸਕਦੀ, ਪਰ ਜਦੋਂ ਵੀ ਉਹ ਪੰਜਾਬ ਪਹੁੰਚਣਗੇ, ਉਹਨਾਂ ਇਲਾਕਿਆਂ ਦੇ ਵਿੱਚ ਖੁਦ ਪਹੁੰਚਣਗੇ ਤੇ ਉਹਨਾਂ ਲੋਕਾਂ ਦਾ ਹਾਲ ਜਿਹੜਾ ਹੈ ਜਾਂ ਜਿੰਨਾ ਉਹਨਾਂ ਕੋਲੋਂ ਸਰਦਾ ਬਣਦਾ ਹੋਵੇਗਾ, ਆਪਣਿਆਂ ਪੱਖ ਜਾਂ ਆਪਣੀ ਮਦਦ ਕਹਿ ਸਕਦੇ ਹਾਂ ਕਿ ਉਹਨਾਂ ਦੀ ਮਦਦ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਵੇਗੀ। ਸੋ ਰੁਪਿੰਦਰ ਹਾਂਡਾ ਨੇ ਦੱਸਿਆ ਕਿ ਫਿਲਹਾਲ ਉਹ ਬਾਹਰਲੇ ਮੁਲਕਾਂ ਦੇ ਵਿੱਚ ਹੈ, ਉੱਥੇ ਉਹਨਾਂ ਦੇ ਸ਼ੋਜ਼ ਨੇ, ਉਹਨਾਂ ਦੀਆਂ ਕਾਫੀ ਸਾਰੀਆਂ ਕਮਿਟਮੈਂਟਸ ਕੀਤੀਆਂ ਗਈਆਂ ਨੇ। ਸੋ ਫਿਲਹਾਲ ਉਹ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਡਿਨਾਈ ਨਹੀਂ ਕਰ ਸਕਦੇ, ਪਰ ਜਦੋਂ ਵੀ ਉਹ ਪੰਜਾਬ ਆਉਣਗੇ ਤਾਂ ਇਹਨਾਂ ਖੇਤਰਾਂ ਦੇ ਵਿੱਚ ਜਾਇਜ਼ਾ ਲੈਣ ਦੇ ਲਈ ਜ਼ਰੂਰ ਪਹੁੰਚਣਗੇ।
ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਬਹੁਤ ਹੀ ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ। ਕਦੇ ਸੋਚਿਆ ਨਹੀਂ ਸੀਗਾ ਪੰਜਾਬ ਸਾਡਾ ਇਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ। ਮੈਂ ਇਸ ਵੇਲੇ ਹੈਗੀ ਆ ਸੈਨ ਫਰਾਂਸਿਸਕੋ ਔਰ ਪਰਸੋਂ ਮੇਰਾ ਸ਼ੋਅ ਸੀਗਾ ਯੂਬਾ ਸਿਟੀ। ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜਾ ਦੂਰ ਆ, ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ, ਬਟ ਜਦੋਂ ਵੀ ਮੈਂ ਪੰਜਾਬ ਆਉਂਗੀ, ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ। ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ, ਮੇਰੇ ਸ਼ੋਅ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ, ਜਿਹੜੇ ਲੋੜਵੰਦ ਨੇ, ਬਹੁਤ ਜ਼ਿਆਦਾ ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ।
ਤੇ ਨਾ ਸਿਰਫ ਪੰਜਾਬ ਵਾਸੀ ਬਲਕਿ ਜਿਹੜੇ ਇਨਫਲੂਐਂਸਰਸ ਫਿਲਹਾਲ ਪੰਜਾਬ ਦਾ ਹਾਲ ਦੇਖ ਰਹੇ ਨੇ ਜਾਂ ਜਿਹੜੇ ਲੋਕੀ ਬਾਹਰਲੇ ਮੁਲਕਾਂ ਦਾ ਪੰਜਾਬ ਦਾ ਹਾਲ ਦੇਖ ਰਹੇ ਨੇ, ਹਰ ਕੋਈ ਆਪਣਾ ਯੋਗਦਾਨ ਜ਼ਰੂਰ ਪਾ ਰਿਹਾ ਹੈ। ਇਸੇ ਦੇ ਵਿਚਕਾਰ Tanzania ਤੋਂ ਇਨਫਲੂਐਂਸਰ Killi Paul, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਫੇਮਸ ਨੇ, ਜੋ ਕਾਫੀ ਜਿਹੜੀਆਂ ਕਹਿ ਸਕਦੇ ਹਾਂ ਮੋਟੀਵੇਸ਼ਨਲ ਪ੍ਰੋਮੋਸ਼ਨਲ ਰੀਲਸ ਬਣਾਉਂਦੇ ਨੇ, ਖਾਸ ਤੌਰ ਤੇ ਉਹ ਪੰਜਾਬੀਅਤ ਦੇ ਨਾਲ ਜੁੜੀਆਂ ਹੋਈਆਂ ਰੀਲਸ ਬਣਾਉਂਦੇ ਨੇ ਜਾਂ ਪੰਜਾਬੀ ਗੀਤਾਂ ਦੇ ਉੱਤੇ ਅਕਸਰ ਪਰਫਾਰਮ ਕਰਦੇ ਨੇ। ਇਸੇ ਦੇ ਵਿਚਕਾਰ Killi Paul ਦੇ ਵੱਲੋਂ ਵੀ ਖਾਸ ਸੰਵੇਦਨਾ ਪੰਜਾਬ ਨੂੰ ਦਿੱਤੀ ਗਈ ਹੈ। ਪੰਜਾਬੀ ਕਹਿ ਸਕਦੇ ਹਾਂ ਕਿ ਪੰਜਾਬੀਅਤ ਦੇ ਨਾਲ ਜੁੜਿਆ ਇੱਕ ਬਹੁਤ ਸੋਹਣਾ ਸੁਨੇਹਾ Killi Paul ਦੇ ਵੱਲੋਂ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇੱਕ ਸਟੋਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਪਹਿਲੇ ਤਾਂ ਇਸ ਚੀਜ਼ ਦਾ ਦੁੱਖ ਜਤਾਇਆ ਕਿ ਪੰਜਾਬ ਦੇ ਵਿੱਚ ਜੋ ਫਿਲਹਾਲ ਹਾਲਾਤ ਬਣੇ ਹੋਏ ਨੇ, ਤੇ ਨਾਲ ਹੀ ਉਹਨਾਂ ਨੇ ਆਪਣਾ ਯੋਗਦਾਨ ਪਾਉਣ ਦਾ ਜਿਹੜੀ ਕਹਿ ਸਕਦੇ ਹਾਂ ਕਿ ਗੱਲ ਜ਼ਰੂਰ ਆਖੀ ਹੈ ਕਿ ਉਹ ਵੀ ਫਿਲਹਾਲ ਇਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਉੱਥੇ ਦਾ ਜਾਇਜ਼ਾ ਜ਼ਰੂਰ ਲੈਣਗੇ ਤੇ ਆਪਣੇ ਵੱਲੋਂ ਸਰਦੀ ਬਣਦੀ ਮਦਦ ਜਿਹੜੀ ਹੈ ਉਹਨਾਂ ਦੇ ਵੱਲੋਂ ਜ਼ਰੂਰ ਕੀਤੀ ਜਾਵੇਗੀ।
Hello guys, I'm Killi Paul and I'm here. Um, I'm praying. Um, I was deeply shocked when I heard the news about uh, the flood that happened in Punjab. So I'm here and I pray for Punjab. I stand with Punjab. Um, guys, I love you so much. There's nothing much I can do, but at least I show that I care and I pray for you guys. Take care of yourself. Um, may God bless you and give you strength during these bad times. Take care, guys. Love you so much. Thank you.
ਤੇ ਉੱਥੇ ਹੀ ਹੁਣ ਗੱਲ ਕਰ ਲੈਂਦੇ ਹਾਂ Sonam Bajwa. ਸੋ ਪੰਜਾਬੀ ਕਲਾਕਾਰ Sonam Bajwa ਦੇ ਵੱਲੋਂ ਵੀ ਫਿਲਹਾਲ ਉਹਨਾਂ ਦੇ ਟੀਮ ਦੇ ਵੱਲੋਂ ਵੀ ਗਲੋਬਲ ਸਿੱਖਸ ਦੇ ਨਾਲ ਪਹੁੰਚ ਕਰਕੇ ਉਹ ਤਾਂ ਇਲਾਕਿਆਂ ਦੇ ਵਿੱਚ ਉੱਥੇ ਦੀ ਮਦਦ ਜਿਹੜੀ ਹੈ ਪਹੁੰਚਾਈ ਗਈ ਹੈ, ਮਦਦ ਕੀਤੀ ਗਈ ਹੈ। ਤੇ ਨਾਲ ਹੀ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਜ਼ਰੂਰ ਕੀਤਾ ਗਿਆ ਹੈ ਕਿ ਉਹ ਫਿਲਹਾਲ ਆਪਣੇ ਪ੍ਰੋਜੈਕਟਸ ਦੇ ਵਿੱਚ ਬਿਜ਼ੀ ਹੈ, ਜਿਨ੍ਹਾਂ ਨੂੰ ਉਹ ਛੱਡ ਕੇ ਨਹੀਂ ਆ ਸਕਦੀ, ਪਰ ਉਹਨਾਂ ਦੀ ਟੀਮ ਜਿਹੜੀ ਹੈ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਹਰ ਆਪਣੀ ਮਦਦ ਜ਼ਰੂਰ ਕਰ ਰਹੀ ਹੈ। ਸੋ ਇਸ ਦੇ ਵਿਚਕਾਰ Sonam Bajwa ਨੇ ਵੀ ਇਹ ਵੀਡੀਓ ਖਾਸ ਤੌਰ ਤੇ ਸਾਂਝੀ ਕੀਤੀ ਗਈ ਹੈ, ਜਿੱਥੇ ਉਹਨਾਂ ਦੀ ਟੀਮ ਖਾਸ ਰਾਸ਼ਨ ਪਾਣੀ ਲੈ ਕੇ ਉੱਥੇ ਪਹੁੰਚੀ ਹੈ ਤੇ ਉੱਥੇ ਦੇ ਹਾਲਾਤਾਂ ਦਾ ਜਾਇਜ਼ਾ ਲੈ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗਲੋਬਲ ਸਿੱਖਸ ਦੀ ਟੀਮ ਦੇ ਵੱਲੋਂ ਜਿਹੜੀਆਂ ਸੇਵਾਵਾਂ ਗਰਾਊਂਡ ਜ਼ੀਰੋ ਤੇ ਚੱਲ ਰਹੀਆਂ ਨੇ, ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਹਰ ਘਰ ਤੱਕ ਪਹੁੰਚ ਸਕੀਏ, ਇੱਕ ਪ੍ਰੋਪਰਲੀ ਤਰੀਕੇ ਦੇ ਸਿਰ ਅਸੈਸਮੈਂਟ ਕਰ ਸਕੀਏ ਔਰ ਰਾਈਟ ਡਾਇਰੈਕਸ਼ਨ ਦੇ ਵਿੱਚ ਘਰ, ਰਾਈਟ ਪਲੈਨਿੰਗ ਦੇ ਵਿੱਚ ਘਰ ਉਹ ਏਡ ਹੈ ਜਿਹੜੀ, ਚਾਹੇ ਉਹ ਛੋਟੀ ਤੋਂ ਛੋਟੀ ਹੋਵੇ, ਚਾਹੇ ਉਹ ਵੱਡੀ ਤੋਂ ਵੱਡੀ ਹੋਵੇ, ਸੋ ਉਹ ਏਡ ਔਰ ਉਹ ਸੇਵਾਵਾਂ ਉਹਨਾਂ ਘਰਾਂ ਤੱਕ ਪਹੁੰਚਾਈਆਂ ਜਾਣ। ਸੋ ਅੱਜ Sonam Bajwa ਜੀ ਦੀ ਟੀਮ, ਲਾਡੀ ਬਾਈ ਵਰੀ, ਮੈਮ ਵਰੀ ਸਾਰੇ ਇੱਥੇ ਪਹੁੰਚੇ ਨੇ। ਸੋ ਸਾਡੀ ਕੋਸ਼ਿਸ਼ ਸੀ ਕਿ ਅੱਜ ਅਸੀਂ ਹੁਣੇ ਫੀਲਡ ਦੇ ਵਿੱਚ ਘਰੋਂ ਅਸੈਸਮੈਂਟ ਕਰਕੇ ਆਏ ਹਾਂ ਤੇ ਅਸੈਸਮੈਂਟ ਕਰਨ ਦੇ ਦੌਰਾਨ ਇਹਨਾਂ ਨੇ ਕੁਝ ਘਰਾਂ ਦੀ ਜ਼ਿੰਮੇਵਾਰੀ ਲਿੱਤੀ ਹੈ ਕਿ ਅਸੀਂ ਇਹਨਾਂ ਦੀ ਘਰਾਂ ਦੀ ਮੁਰੰਮਤ ਕਰਾ ਕੇ, ਉਹਨਾਂ ਨੂੰ ਰੀਬਿਲਡ ਕਰਕੇ ਉਹਨਾਂ ਨੂੰ ਦੁਬਾਰਾ ਇਹਨਾਂ ਦਾ ਮੁੜ ਵਸੇਬਾ ਕਰਨਾ ਚਾਹੁੰਦੇ ਹਾਂ। ਸੋ ਮੈਂ ਸਾਰੀ ਇਹਨਾਂ ਦੀ ਟੀਮ ਦਾ ਔਰ ਖਾਸ ਤੌਰ ਤੇ ਮੇਰੀ ਸੋਨਮ ਜੀ ਦੇ ਨਾਲ ਕੱਲ ਰਾਤ ਦੀ ਗੱਲ ਚੱਲ ਰਹੀ ਹੈ, ਤੇ ਮੈਂ ਉਹਨਾਂ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਜਿਹੜਾ ਇਹ ਗਰਾਊਂਡ ਪੱਧਰ ਤੇ ਔਰ ਪ੍ਰੋਪਰਲੀ ਅਸੈਸ ਕਰਕੇ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੈਸਮੈਂਟ ਕਰਕੇ ਉਸ ਤੋਂ ਬਾਅਦ ਡਿਸੀਜਨ ਲੈਣਾ ਔਰ ਉਸ ਤੋਂ ਬਾਅਦ ਐਗਜ਼ੀਕਿਊਸ਼ਨ ਕਰਨਾ। ਸੋ ਇਹਨਾਂ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ, ਸੋਨਮ ਜੀ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਦਾ ਚੜ੍ਹਦੀ ਕਲਾ ਵਿੱਚ ਰਹਿਣਾ ਏ ਤੂੰ ਪੰਜਾਬ ਸਿਆ।
ਤੇ ਪੰਜਾਬੀ ਕਲਾਕਾਰ ਜਰਨੈਲ ਸਿੰਘ ਦੇ ਵੱਲੋਂ ਵੀ ਪੰਜਾਬ ਦੇ ਇਹਨਾਂ ਹਾਲਾਤਾਂ ਦੇ ਉੱਤੇ ਗੱਲ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਉਹ ਵੀ ਕਾਫੀ ਸਾਰੀ ਆਰਗੇਨਾਈਜੇਸ਼ਨਸ ਦੇ ਨਾਲ ਰਲ ਕੇ ਪੰਜਾਬ ਦੀ ਸਹਾਇਤਾ ਜ਼ਰੂਰ ਕਰ ਰਹੇ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਫਿਲਹਾਲ ਪੰਜਾਬ ਦੇ ਉੱਤੇ ਮਾੜਾ ਸਮਾਂ ਆਇਆ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਪੰਜਾਬ ਮੁੜ ਤੋਂ ਖੜ ਨਹੀਂ ਸਕਦਾ। ਜਦੋਂ ਤੱਕ ਮੁੜ ਵਸੇਬਾ ਨਹੀਂ ਹੁੰਦਾ, ਉਹਨਾਂ ਦੀ ਟੀਮ ਤੇ ਨਾਲ ਹੀ ਹੋਰ ਕਈ ਜਿਹੜੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਨੇ ਰਲ ਕੇ ਜੋ ਸਹਾਇਤਾ ਕਰ ਰਹੀਆਂ ਨੇ, ਉਹ ਇਕੱਠੇ ਇਹਨਾਂ ਦੇ ਲਈ ਕੰਮ ਜ਼ਰੂਰ ਕਰਨਗੀਆਂ। ਸੋ ਆਓ ਵੇਖ ਲੈਂਦੇ ਹਾਂ ਜਰਨੈਲ ਸਿੰਘ ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੱਸਣ ਦੀ ਲੋੜ ਨਹੀਂ ਆ ਕਿ ਪੰਜਾਬ ਅੱਜ ਕਿਹੜਿਆਂ ਹਾਲਾਤਾਂ ਚੋਂ ਲੰਘਣ ਡਿਆ ਆ। ਸੋ ਗੁਰੂ ਸਾਹਿਬਾਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਪੰਜਾਬ ਧਰਮਾਂ ਤੇ ਮਜ਼ਹਬਾਂ ਤੋਂ ਉੱਪਰ ਉੱਠ ਕੇ ਜਿਹੜਾ ਸਮੁੱਚੀ ਮਾਨਵਤਾ ਦਾ ਜਿਹੜਾ ਸੁਨੇਹਾ ਦੇਣ ਡਿਆ ਨਾ ਔਰ ਚੜ੍ਹਦੀ ਕਲਾ 'ਚ ਰਹਿਣ ਡਿਆ, ਇਹਦੇ ਵਰਗੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲ ਸਕਦੀ। ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਕਿ ਕੁਦਰਤੀ ਆਫਤਾਂ ਜਿਹੜੀਆਂ ਨੇ ਪੰਜਾਬ ਤੇ ਕਈ ਸਦੀਆਂ ਤੋਂ ਆ ਰਹੀਆਂ ਨੇ, ਪਰ ਪੰਜਾਬ ਨੇ ਮੁੜ ਕੇ ਪੰਜਾਬ ਨੂੰ ਖੜਾ ਕਰਤਾ ਉਹਦੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਸੋ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਹਾਂ ਕਿ ਕਰਨ ਕਰਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਆ, ਪਰ ਉਹ ਕਿਸੇ ਨਾ ਕਿਸੇ ਦੀ ਝੋਲੀ ਸੇਵਾ ਪਾਉਂਦਾ ਆ। ਸਾਡੀ ਸਾਰੀ ਟੀਮ, ਰਿਦਮ ਬॉयਜ਼, ਅਮਰਿੰਦਰ ਗਿੱਲ ਭਾਜੀ, ਕਾਰਜ ਗਿੱਲ ਭਾਜੀ, ਵਿਰਾਸਤ ਫਿਲਮ ਤੇ ਹੋਰ ਵੀ ਪਤਵੰਤੇ ਸੱਜਣ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਸਾਰਿਆਂ ਨੇ ਮਿਲ ਕੇ ਇੱਕ ਫੈਸਲਾ ਲਿਆ ਆ ਕਿ ਪੰਜਾਬ ਦੇ ਮੁੜ ਵਸੇਬੇ ਵਾਸਤੇ ਜਿਹੜੇ ਕਿ ਗੁਰਦਾਸਪੁਰ ਤੋਂ ਲੈ ਕੇ ਤੇ ਫਿਰੋਜ਼ਪੁਰ ਤੱਕ ਦਾ ਏਰੀਆ ਵਰਕਆਊਟ ਕਰਨ ਤੋਂ ਬਾਅਦ ਪੰਦਰਾਂ ਤੋਂ ਵੀਹ ਪਿੰਡਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਾਡੀ ਟੀਮ ਲਊਗੀ ਮੁੜ ਵਸੇਬੇ ਵਾਸਤੇ, ਕਿ ਹਾਲਾਤਾਂ ਦਾ ਜਾਇਜ਼ਾ ਲੈਂਦੇ ਹੋਏ ਕਿ ਕਿੱਥੇ ਕੀ ਨੁਕਸਾਨ ਹੋਇਆ ਆ, ਇਲਾਕੇ ਦੇ ਪਤਵੰਤੇ ਸੱਜਣਾ ਔਰ ਸਰਪੰਚਾਂ ਨੂੰ ਲੈ ਕੇ ਉਹਨਾਂ ਪਿੰਡਾਂ ਦਿਆਂ ਨੂੰ ਇਹ ਵੇਰਵਾ ਪੂਰਾ ਕੱਢ ਕੇ ਕਿ ਕਿਹੜੇ ਪਰਿਵਾਰ ਦਾ ਕੀ ਨੁਕਸਾਨ ਹੋਇਆ, ਕਿਹਦਾ ਡੰਗਰ ਵੱਛਾ, ਕਿਹਦੀ ਕੰਧ ਢੱਠੀ ਆ, ਕੋਠਾ, ਵਾਟਐਵਰ ਕੋਈ ਵੀ ਚੀਜ਼ ਜਿਹੜੀ ਦੀ ਲੋੜ ਹੋਊਗੀ, ਪੰਦਰਾਂ ਤੋਂ ਵੀਹ ਪਿੰਡਾਂ ਦੀ ਸੇਵਾ ਪ੍ਰਮਾਤਮਾ ਸਾਡੀ ਟੀਮ ਦੀ ਝੋਲੀ ਪਾਵੇ। ਸੋ ਬਹੁਤ ਛੇਤੀ ਅਸੀਂ ਇੱਕ ਲਿਸਟ ਵੀ ਜਾਰੀ ਕਰਾਂਗੇ ਪਾਣੀ ਉਤਰਨ ਤੋਂ ਬਾਅਦ। ਸੋ ਇਹ ਗੁਰੂਆਂ, ਪੀਰਾਂ, ਵਲੀਆਂ, ਪੈਗੰਬਰਾਂ ਦੀ ਧਰਤੀ ਆ, ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।